ਦੋਸਤੋ, ਇਹ ਵੀ ਸਵਾਲ ਅੱਜ ਆਪਣਾ ਕਲੀਅਰ ਹੋ ਗਿਆ ਕਿ ਆਸਟ੍ਰੇਲੀਆ ਬੰਦ ਨਹੀਂ ਹੋਇਆ ਬਿਲਕੁਲ, ਇਹ ਕੈਨੇਡਾ ਨੇ ਵੀਜ਼ਾ ਬੰਦ ਕਰਤਾ। ਕੀ ਅਪਡੇਟਸ ਆਈਆਂ ਨੇ ਕੈਨੇਡਾ ਬਾਰੇ, ਇਹਦਾ ਵੀ ਦੱਸੋ ਥੋੜਾ ਜਿਹਾ।
ਉਹ ਸਰ ਅਪਡੇਟ ਹੈਗੀ ਆ, ਉਹਦੇ ਵਿੱਚ ਇਹ ਹੈਗਾ ਵੀ ਜੋ ਪਲੱਸ ਟੂ ਪਾਸ ਦਾ ਸਟੂਡੈਂਟ ਆ, ਉਹ ਸਪਾਊਸ ਨੂੰ ਨਾਲ ਨਹੀਂ ਲਿਜਾ ਸਕਦਾ।
ਠੀਕ ਹੈ।
ਪਰ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਹੈ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਲੈ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਚੈਂਪੀਅਨ ਅਕੈਡਮੀ Bagrian, ਤੇ ਤੁਹਾਡੇ ਵੀ ਕਈ ਸਵਾਲ ਹੋਣਗੇ ਆਪਣੇ ਬੱਚਿਆਂ ਦੀ ਸਟੱਡੀ ਨੂੰ ਲੈ ਕੇ, ਤੇ ਜੇ ਤੁਸੀਂ ਅਬਰੋਡ ਭੇਜਣਾ ਚਾਹੁੰਦੇ ਹੋ ਤਾਂ ਤੁਹਾਡੇ ਉਹਨਾਂ ਸਾਰੇ ਸਵਾਲਾਂ ਦੇ ਜਵਾਬ
ਮਿਲਣਗੇ ਅੱਜ ਦੀ ਵੀਡੀਓ ਵਿੱਚ।
ਤੁਹਾਨੂੰ। ਮੇਰੇ ਨਾਲ ਨੇ ਸੁਖਚੈਨ ਸਿੰਘ, ਤੇ ਕੁਦਰਤੀ ਗੱਲ ਇਹ ਹੈ ਕਿ ਅੱਜ ਸਾਡੇ ਦੋਹਾਂ ਦੇ ਹਨਾ ਨਾਮ ਸੇਮ ਹੋ ਗਏ ਨੇ, ਸੁਖਚੈਨ ਸਿੰਘ। ਤੇ ਪਹਿਲਾਂ ਤਾਂ ਸਰ ਆਪਾਂ ਦਰਸ਼ਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਸਰ, ਮੇਰਾ ਪਹਿਲਾ ਸਵਾਲ ਇਹ ਹੈ ਕਿ ਤੁਸੀਂ ਇਹ ਕੰਮ ਕਦੋਂ ਤੋਂ ਸਟਾਰਟ ਕਰਿਆ?
ਸਰ, ਆਪਾਂ ਇਹ ਕੰਮ ਲਾਸਟ ਅਪ੍ਰੈਲ ਤੋਂ ਸਟਾਰਟ ਕਰ ਲਿਆ ਸੀਗਾ।
ਠੀਕ ਹੈ ਸਰ, ਤੇ ਤੁਹਾਡਾ ਜਿਹੜਾ ਕੰਮ ਹੈ ਇਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ?
ਜੀ ਬਿਲਕੁਲ, ਆਪਾਂ ਨੂੰ ਲਾਇਸੈਂਸ ਮਿਲਿਆ ਹੋਇਆ।
ਠੀਕ ਹੈ।
ਹਾਂਜੀ।
ਤੇ ਸਰ, ਕਿਹੜੀ ਕਿਹੜੀ ਕੰਟਰੀ ਦੇ ਤੁਸੀਂ ਵੀਜ਼ੇ ਲਗਾਉਂਦੇ ਹੋ?
ਆਪਾਂ ਸਰ ਕੈਨੇਡਾ, ਆਸਟ੍ਰੇਲੀਆ, ਯੂਕੇ।
ਠੀਕ ਹੈ।
ਹਾਂਜੀ ਸਰ, ਸਾਰੇ ਕਰਦੇ।
ਤੇ ਸਰ, ਜਿਵੇਂ ਅੱਜ ਕੱਲ੍ਹ ਦੇਖਦੇ ਹਾਂ ਕਿ ਬੱਚਿਆਂ ਦੀਆਂ ਰਿਫਿਊਜ਼ਲਾਂ ਜ਼ਿਆਦਾਤਰ ਇਹ ਕੇਸਿਸ ਆਉਂਦੇ ਨੇ, ਕਿਸ ਤਰ੍ਹਾਂ ਦੇਖਦੇ ਇਹਨਾਂ ਨੂੰ?
ਸਰ, ਇਹ ਇੱਦਾਂ ਮਤਲਬ ਕਈ ਹੈਗੇ ਆ ਇੰਸਟੀਚਿਊਟ, ਉਹ ਮਤਲਬ ਉਹਨਾਂ ਦੇ ਪ੍ਰੋਫਾਈਲ 'ਤੇ ਜ਼ਿਆਦਾ ਮਿਹਨਤ ਨਹੀਂ ਕਰਦੇ, ਉਹਨਾਂ ਕੋਲ ਫਾਈਲਾਂ ਜ਼ਿਆਦਾ ਹੁੰਦੀਆਂ ਜਾਂ ਇਹ ਕਹਿ ਲਓ, ਪਰ ਆਪਾਂ ਹਰ ਇੱਕ ਬੱਚੇ ਦੀ ਪ੍ਰੋਫਾਈਲ 'ਤੇ ਮਿਹਨਤ ਕਰਾਂਗੇ ਅਤੇ ਵੀਜ਼ਾ ਲੈ ਕੇ ਦੇਵਾਂਗੇ।
ਠੀਕ ਠੀਕ ਹੈ। ਜੇ ਜਿਵੇਂ ਆਪਾਂ ਕਈ ਕੇਸਾਂ ਦੇ ਵਿੱਚ ਦੇਖਦੇ ਹਾਂ ਕਿ ਜਾਲੀ ਪ੍ਰੂਫ ਲਾ ਦਿੰਦੇ ਨੇ ਵਿੱਚ, ਉਸ ਚੀਜ਼ ਦਾ ਚੱਕਰ ਪੈ ਜਾਂਦਾ ਹੈ ਨਾ।
ਬਿਲਕੁਲ ਬਿਲਕੁਲ, ਜਾਅਲੀ ਪ੍ਰੂਫ ਲਾ ਦਿੰਦੇ ਨੇ, ਆਪਾਂ ਜੈਨੂਅਨ ਕਰਦੇ ਹਾਂ।
ਹਾਂ, ਤੇ ਕੀ ਤੁਹਾਡੇ ਲਵੇ ਰੀਸੈਂਟਲੀ ਕੋਈ ਵੀਜ਼ਾ ਆਏ ਹੋਏ ਨੇ?
ਜੀ ਬਿਲਕੁਲ, ਸਾਡੇ ਕੋਲੇ ਆ ਲੇਟੈਸਟ ਵੀਜ਼ੇ ਆ ਆਸਟ੍ਰੇਲੀਆ ਦੇ, ਦੋ ਆਸਟ੍ਰੇਲੀਆ ਦੇ ਵੀਜ਼ੇ ਆ ਸਰ ਅਤੇ ਦੋ ਕੈਨੇਡਾ ਦੇ ਵਿਜ਼ਟਰ ਵੀਜ਼ੇ ਆ, ਜਿਹਦੇ ਵਿੱਚੋਂ ਕਿ ਇੱਕ ਬੱਚੇ ਡੇਟ ਆਫ ਬਰਥ ਵੀ ਦੋ ਹਜ਼ਾਰ ਛੇ ਆ, ਅਸੀਂ ਉਹਨੂੰ ਵਿਜ਼ਟਰ ਵੀਜ਼ਾ ਲੈ ਕੇ ਦਿੱਤਾ ਜੀ।
ਅੱਛਾ, ਠੀਕ ਠੀਕ ਹੈ।
ਪ੍ਰੋਫਾਈਲ ਵਧੀਆ ਬਣਾਈ, ਅਸੀਂ ਮਿਹਨਤ ਕੀਤੀ ਆ।
ਠੀਕ ਹੈ। ਤੇ ਵਿਜ਼ਟਰ ਵੀਜ਼ਾ ਵੀ ਪੈਕੇਜ ਹੁੰਦਾ ਸਰ ਵੀਰੇ?
ਜੀ ਬਿਲਕੁਲ, ਉਹਦਾ ਪੈਕੇਜ ਵੀ ਹੋ ਜਾਂਦਾ।
ਠੀਕ ਹੈ। ਤੇ ਜਿਵੇਂ ਆਪਾਂ ਨੇ ਪਿੱਛੇ ਜੇ ਦੇਖਿਆ ਕਿ ਆਸਟ੍ਰੇਲੀਆ ਦੇ ਕਹਿ ਰਹੇ ਨੇ ਜੀ ਬੰਦ ਕਰਤੇ ਸਟੂਡੈਂਟ ਬੁਲਾਉਣੇ, ਇਦਾਂ ਕਰਤਾ, ਬਹੁਤ ਅਫਵਾਹਾਂ ਉੱਡੀਆਂ ਹੋਈਆਂ ਨੇ ਜਿਹੜੀਆਂ।
ਤੇ ਨੋ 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 ਸਰ, ਇਹ ਅਫਵਾਹ ਹੀ ਆ, ਇਹਦੇ ਵਿੱਚ ਕੋਈ ਉਹ ਨਹੀਂ।
ਅੱਛਾ
ਬਿਜ਼ਨਸ ਦਿਖਾਵੇ ਹੋਣਾ ਚਾਹੀਦਾ ਬੰਦੇ ਦਾ, ਹਨਾ, ਤੇ ਇਨਕਮ ਹੋਣੀ ਚਾਹੀਦੀ ਆ।
ਅੱਛਾ ਜੀ।
ਜਿੰਨੀ ਉਹ ਫੀਸ ਭਰ ਰਿਹਾ, ਉਹਦੀ ਸਾਲ ਦੀ ਪੇ ਕਰ ਰਿਹਾ, ਉਸ ਤੋਂ ਡਬਲ ਉਸਨੂੰ ਇਨਕਮ ਹੋਣੀ ਚਾਹੀਦੀ ਆ।
ਮਤਲਬ ਉਹਨਾਂ ਲਵੇ ਫੰਡ ਸੋਰਸਸ ਹੋਣੇ ਚਾਹੀਦੇ ਨੇ ਤਾਂ ਫਿਰ ਆਸਟ੍ਰੇਲੀਆ ਦਾ ਵੀਜ਼ਾ।
ਬਿਲਕੁਲ ਬਿਲਕੁਲ ਬਿਲਕੁਲ, ਸੋਲਿਡ ਫੰਡ ਹੋਣਗੇ ਤਾਂ ਵੀਜ਼ਾ ਆਸਟ੍ਰੇਲੀਆ ਦਿੰਦਾ ਜੀ, ਇਹਦੇ ਵਿੱਚ ਕੋਈ ਸ਼ੱਕ
ਠੀਕ ਹੈ, ਤਾਂ ਇਸ ਕਰਕੇ ਆਸਟ੍ਰੇਲੀਆ ਦਾ ਵੀਜ਼ਾ ਸੌਖਾ ਮਿਲ ਜੂਗਾ ਨਾ।
ਨਹੀਂ। ਜੀ ਜੀ, ਇੱਦਾਂ ਦਾ।
ਤਾਂ ਇੱਥੇ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਆਮ ਭਾਸ਼ਾ ਦੇ ਵਿੱਚ ਕਿ ਪ੍ਰਾਪਰਟੀ ਦੇਖਦੇ ਨੇ ਆਪਣੀ, ਕੀ ਆਪਣਾ ਕਾਰੋਬਾਰ ਹੈ, ਉਹ ਚੀਜ਼ਾਂ ਆਪਾਂ ਨਾ ਹੁਣ ਜਿਵੇਂ ਆਪਣੇ ਨਾਲ ਲੋਕ ਨਾ ਦੇਸੀ ਵਰਗ ਦੇ ਜੁੜੇ ਹੁੰਦੇ ਨੇ, ਉਹ ਉਹਨਾਂ ਨੂੰ ਸਮਝਾਉਣੀ ਗੱਲ, ਜੈਨੂਅਲੀ ਗੱਲ, ਹਾਂ, ਉਹ ਟੱਚ ਦੇ ਵਿੱਚ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ, ਕਾਰੋਬਾਰ ਸਾਰਾ ਕੁਝ ਦੇਖ ਕੇ ਨਾ ਉਹ ਦੇਖਦੇ ਨੇ। ਹਾਂਜੀ ਹਾਂ, ਆਪਣੇ ਪਿੰਡਾਂ 'ਚ ਲੋਕਲ ਦੇਸੀ ਹੈ ਨਾ। ਤੇ ਜੀ ਬਿਲਕੁਲ।
ਠੀਕ ਹੈ। ਇਹਦਾ ਮਤਲਬ ਕਿ ਆਸਟ੍ਰੇਲੀਆ ਨੇ ਕੋਈ ਰੋਕ ਲਗਾਈ ਨਹੀਂ ਹੈਗੀ, ਮਤਲਬ ਉਹਨੇ ਸ਼ਰਤਾਂ ਥੋੜ੍ਹੀਆਂ ਜਿਹੀਆਂ ਡਿਫਿਕਲਟ ਰੱਖਤੀਆਂ।
ਨਹੀਂ, ਰੋਕ ਕੋਈ ਨਹੀਂ ਲੱਗੀ। ਜੀ ਜੀ, ਹਾਂਜੀ,
ਠੀਕ ਹੈ। ਲੈ ਵੀ ਦੋਸਤੋ, ਇਹ ਵੀ ਸਵਾਲ ਅੱਜ ਆਪਣਾ ਕਲੀਅਰ ਹੋ ਗਿਆ ਕਿ ਆਸਟ੍ਰੇਲੀਆ ਬੰਦ ਨਹੀਂ ਹੋਇਆ ਬਿਲਕੁਲ, ਠੀਕ ਆ। ਇਹ ਸਵਾਲ ਕਾਫੀ ਜਾਂਦਾ ਸੀ ਕਿ ਇੱਕ ਸਾਲ ਹੋ ਗਿਆ ਚੱਲਦਿਆਂ ਨੂੰ, ਕਿ ਅਫਵਾਹਾਂ ਇਹੀ ਉੱਡੀਆਂ ਹੋਈਆਂ ਸੀ ਕਿ ਆਸਟ੍ਰੇਲੀਆ ਨੇ ਬੰਦ ਕਰਤਾ ਜੀ, ਆਸਟ੍ਰੇਲੀਆ ਨੇ ਬੰਦ ਕਰਤਾ, ਤੇ ਅਫਵਾਹਾਂ ਜੀ ਹੁਣ ਕੈਨੇਡਾ ਦੀਆਂ ਵੀ ਕਹਿ ਰਹੇ ਨੇ ਜੀ ਕੈਨੇਡਾ ਨੇ ਵੀਜ਼ਾ ਬੰਦ ਕਰਤਾ। ਕੀ ਅਪਡੇਟਸ ਆਈਆਂ ਨੇ ਕੈਨੇਡਾ ਬਾਰੇ, ਇਹਦਾ ਵੀ ਦੱਸੋ ਥੋੜਾ ਜਿਹਾ।
ਉਹ ਸਰ ਅਪਡੇਟ ਹੈਗੀ ਆ। ਉਹਦੇ ਵਿੱਚ ਇਹ ਹੈਗਾ ਵੀ ਜੋ ਪਲੱਸ ਟੂ ਪਾਸ ਦਾ ਸਟੂਡੈਂਟ ਆ, ਉਹ ਸਪਾਊਸ ਨੂੰ ਨਾਲ ਨਹੀਂ ਲਿਜਾ ਸਕਦਾ, ਪਰ ਉਹ ਅਨਾਉਂਸ ਕੀਤਾ ਹੈ ਇਕੱਤੀ ਮਾਰਚ ਨੂੰ ਉਹਨੇ ਡਿਕਲੇਅਰ ਕਰਨਾ ਜੀ, ਲਾਗੂ ਹੋਣਾ ਬਿਲਕੁਲ।
ਠੀਕ ਹੈ, ਡਿਕਲੇਅਰ ਕਰਨਾ ਹੀ ਮਤਲਬ ਉਹ ਰੂਲ ਹਜੇ ਲਾਗੂ ਹੋਣਾ ਹੈ ਮਤਲਬ ਜੀ। ਠੀਕ ਹੈ, ਚਲੋ ਇਹ ਵੀ ਥੋੜਾ ਜਿਹਾ ਉਨ ਗਵਰਨਮੈਂਟ ਨੇ ਸੋਚਿਆ ਹੋਣਾ ਕਿ ਇਹ ਚੀਜ਼ਾਂ ਨਾ, ਜਿਵੇਂ ਆਪਾਂ ਦੇਖਦੇ ਹਾਂ ਕਿ ਛੋਟੀ ਏਜ ਦੇ ਵਿੱਚ ਬੱਚਾ ਪਲੱਸ ਟੂ ਪਾਸ ਕਰ ਲੈਂਦਾ, ਹੁਣ ਉਸ ਤਰੀਕੇ ਨਾਲ ਇਹਨਾਂ ਨੇ ਕਰਿਆ ਹੋਊਗਾ ਨਾ।
ਹਾਂਜੀ, ਪਰ ਓਪਰਚੁਨਿਟੀ ਹੈ। ਹੁਣ ਜਿਵੇਂ ਨਿਊਜ਼ੀਲੈਂਡ ਦੇ ਵੀਜ਼ੇ ਖੁੱਲ ਗਏ ਆ ਤੇ ਯੂ ਐਸ ਏ ਦੇ ਵੀ ਸਟੱਡੀ ਵੀਜ਼ਾ ਖੁੱਲ ਗਿਆ, ਪੈਕੇਜ ਕਰਨਾ ਤਾਂ ਪੈਕੇਜ ਵੀ ਕਰ ਸਕਦੇ ਆ।
ਠੀਕ ਠੀਕ ਹੈ, ਠੀਕ ਹੈ। ਤੇ ਸਰ ਅਮਰੀਕਾ ਦਾ ਤਾਂ ਨਹੀਂ ਲਵਾਉਂਦੇ ਵੀਜ਼ਾ ਤੁਸੀਂ?
ਯੂ ਐਸ ਏ ਲਗਵਾਉਣੇ ਜੀ, ਸਟੱਡੀ ਵੀਜ਼ਾ ਲਗਵਾਉਣੇ, ਬਿਲਕੁਲ ਲਗਵਾਇਆ ਵੀ ਹੈ ਤੇ ਲਗਵਾਉਣੇ ਹੋਰ ਵੀ ਹੈਗੇ।
ਠੀਕ ਹੈ, ਠੀਕ ਹੈ। ਉਹਦੇ ਵਿੱਚ ਬੈਂਡਾਂ ਦੀ ਵੀ ਜ਼ਰੂਰਤ ਪੈਂਦੀ ਹੈ ਕਿ ਨਾ?
ਜੀ ਬਿਲਕੁਲ, ਬੈਂਡ ਦੀ ਰਿਕੁਆਇਰਮੈਂਟ ਹੈ।
ਠੀਕ ਹੈ। ਤੇ ਹੋਰ ਸਵਾਲ ਮੇਰਾ ਇਹੀ ਸੀ ਕਿ ਯੂਕੇ ਦਾ
ਯੂਕੇ ਦਾ ਸਰ ਹੋ ਜਾਂਦਾ ਜੀ, ਬਿਲਕੁਲ, ਆਇਲਸ ਵੀ ਔਰ ਵਿਦਆਊਟ ਆਇਲਸ ਵੀ ਹੋ ਜਾਂਦਾ ਜੀ।
ਯੂਕੇ ਦਾ ਹੋ ਜਾਂਦਾ ਜੀ ਵਿੱਚ ਕਿ ਵਿਦਆਊਟ ਆਇਲਸ ਪੈਕੇਜ ਵੀ ਹੈਗੇ ਨੇ, ਆਇਲਸ ਨਾਲ ਵੀ ਪੈਕੇਜ, ਕਿ ਵਿਦਆਊਟ ਆਇਲਸ ਦੇ ਤਰੀਕੇ ਨਾਲ ਉੱਥੇ ਬੱਚਾ ਸਟੱਡੀ ਕਰਨੀ ਜਾਊਗਾ ਕਿ ਹਾਂ?
ਜੀ ਬਿਲਕੁਲ, ਪੈਕੇਜ ਆਪਾਂ ਕਰ ਲੈਂਦੇ ਹਾਂ। ਹਾਂਜੀ ਬਿਲਕੁਲ, ਸਟੱਡੀ ਕਰਨੀ ਚਾਹੀਦੀ।
ਠੀਕ ਹੈ।
ਹਾਂਜੀ,
ਤੇ ਥੋੜਾ ਜਿਹਾ ਸਰ ਮੈਨੂੰ ਯੂਰਪ ਦੇ ਵੀਜ਼ਿਆਂ ਬਾਰੇ ਦੱਸੋ ਕਿ ਉੱਥੇ।
ਯੂਰਪ ਦਾ ਦੇਖੋ ਸਰ, ਸ਼ੈਨਗਨ ਕੰਟਰੀਆਂ ਹੈਗੀਆਂ ਯੂਰਪ ਦੀਆਂ।
ਅੱਛਾ ਜੀ,
ਆਪਾਂ ਸ਼ੈਨਗਨ ਕੰਟਰੀ ਕਰਨਾ ਤਾਂ ਉੱਥੇ ਵੀ ਕਰ ਦਿੰਦੇ ਹਾਂ, ਵਿਦਆਊਟ ਸ਼ੈਨਗਨ ਕਰਨਾ ਵਿਦਆਊਟ ਸ਼ੈਨਗਨ ਕਰ।
ਠੀਕ ਹੈ। ਜਿਵੇਂ ਆਪਾਂ ਹੁਣ ਕਹਿ ਦਿੰਦੇ ਜੀ ਇਟਲੀ ਆ ਗਈ, ਇਹਦੇ ਵਿੱਚ ਕਈ ਕੰਟਰੀਆਂ ਆ ਗਈਆਂ, ਜਿਵੇਂ ਹਾਂ
ਹਾਂਜੀ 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 ਇਟਲੀ, ਸਲੋਵਾਕੀਆ ਹੋ ਗਿਆ, ਕਰੋਸ਼ੀਆ ਹੋ ਗਿਆ, ਜਰਮਨ, ਫਰਾਂਸ।
ਜਰਮਨ, ਫਰਾਂਸ।
ਹਾਂਜੀ ਹਾਂਜੀ, ਇਹ ਸਾਰੀ ਕੰਟਰੀ।
ਠੀਕ ਹੈ। ਤੇ ਦੋਸਤੋ, ਜਿਹੜੇ ਜਿਹੜੇ ਆਪਣੇ ਸਵਾਲ ਸੀ ਉਹ ਆਪਾਂ ਸਰ ਤੋਂ ਪੁੱਛ ਲਏ ਨੇ, ਤੇ ਜੇਕਰ ਤੁਸੀਂ ਪ੍ਰੋਪਰ ਜਾਣਕਾਰੀ ਲੈਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਬਾਈਆਂ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ, ਚੈਂਪੀਅਨ ਅਕੈਡਮੀ ਬਾਗੜੀਆਂ। ਤੇ ਬਈ ਤੁਸੀਂ ਦਰਸ਼ਕਾਂ ਨੂੰ ਫੁੱਲ ਐਡਰੈਸ ਦੱਸ ਦਿਓ, ਠੀਕ ਆ, ਆਪਣੀ ਇਹ ਜਗ੍ਹਾ ਕਿੱਥੇ ਕਿੱਥੇ, ਕਿਹੜੀ ਜਗ੍ਹਾ ਦੇ ਨੇੜੇ ਪੈਂਦੀ ਹੈ ਨਾ।
ਹਾਂਜੀ ਹਾਂਜੀ, ਇਹ ਆਪਣਾ ਜੀ The Champion Academy Bagrian, near bus stand Bagrian. ਜਦੋਂ ਆਪਾਂ ਨਾਭਾ ਰੋਡ ਤੇ ਜਾਂਦੇ ਹਾਂ ਤਾਂ ਕੁਝ ਕੁ ਬਸ ਅੱਗੇ ਜਾ ਕੇ ਨਾਲ ਬੱਸ ਸਟੈਂਡ ਦੇ ਬਿਲਕੁਲ ਨਾਲ ਆ, ਜ਼ਰੂਰ ਵਿਜ਼ਿਟ ਕਰੋ।
ਤਾਂ ਜਿਵੇਂ ਕਿ ਨਾਭਾ ਮਲੇਰਕੋਟਲਾ ਰੋਡ ਹੈ ਨਾ, ਤੇ ਨਾਭੇ ਦੇ ਵੀ ਲਾਗੇ ਪੈ ਜਾਂਦੀ ਹੈ ਦਸ ਕਿਲੋਮੀਟਰ ਤੇ ਇਹ ਜਗ੍ਹਾ, ਤੇ ਪੰਜ ਚਾਰ ਕਿਲੋਮੀਟਰ ਤੇ ਅਮਰਗੜ੍ਹ ਦੇ ਲਾਗੇ ਪੈ ਜਾਂਦੀ ਹੈ। ਤੇ ਦੋਸਤੋ, ਬਾਈ ਨੇ ਤੁਹਾਨੂੰ ਐਡਰੈਸ ਪੂਰਾ ਦੱਸ ਦਿੱਤਾ ਹੈ, ਤੇ ਹੋਰ ਵੀ ਜਾਣਕਾਰੀ ਚਾਹੁੰਦੇ ਹੋ ਤੁਸੀਂ ਤਾਂ ਬਾਈਆਂ ਨਾਲ ਕਨੈਕਟ ਨੰਬਰ ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ, ਤੇ ਮੈਂ ਸਕਰੀਨ ਤੇ ਵੀ ਚਲਾ ਦਿੱਤਾ। ਤੇ ਬਾਕੀ ਬਾਈ ਤੁਸੀਂ ਬੋਲ ਕੇ ਦੱਸ ਦਿਓ ਕਨੈਕਟ ਨੰਬਰ।
ਹਾਂਜੀ, ਆਪਣਾ ਕੰਟੈਕਟ ਨੰਬਰ ਨੌਂ ਅੱਠ ਸੱਤ ਛੇ ਪੰਜ ਸੱਤ ਸੱਤ ਚਾਰ ਨੌਂ ਤਿੰਨ, ਅਠਾਨਵੇਂ ਸੱਤ ਸੌ ਪੈਂਹਠ ਸਤੱਤਰ ਚਾਰ ਤਿਰਾਨਵੇਂ।
ਤੇ ਤੇ ਦੋਸਤੋ, ਤੁਹਾਨੂੰ ਇਹ ਅੱਜ ਦੀ ਵੀਡੀਓ ਕਿੱਦਾਂ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਜੇਕਰ ਕੋਈ ਵੀ ਤੁਹਾਡੇ ਹੋਰ ਵੀ ਸਵਾਲ ਹੋਣਗੇ ਤਾਂ ਬਾਈਆਂ ਨਾਲ ਗੱਲਬਾਤ ਜ਼ਰੂਰ ਕਰਨਾ ਜੀ, ਤੇ ਚੈਂਪੀਅਨ ਅਕੈਡਮੀ ਬਾਗੜੀਆਂ ਜ਼ਰੂਰ ਵਿਜ਼ਿਟ ਕਰਨਾ। ਤੇ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਜੇਕਰ ਚੈਨਲ ਤੇ ਨਏ ਆਏ ਤੁਸੀਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਧੰਨਵਾਦ।
ਜੇਕਰ ਤੁਸੀਂ ਫੇਸਬੁੱਕ ਤੇ ਵੀਡੀਓ ਦੇਖ ਰਹੇ ਹੋ ਤਾਂ ਫੇਸਬੁੱਕ ਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ।